ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ। ਘਰ ਨੌ ਨਿਧਿ ਆਵੈ ਧਾਇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ
ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਆਇਆ ਗਏ ਮਸਕਤ ਘਾਲ। ਨਾਨਕ
ਤੇ ਮੁਖ ਉਜਲੇ, ਕੇਤੀ ਛੁਟੀ ਨਾਲੇ। ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ, ਰਸਤਾ ਦੱਸ ਰਹੇ ਹਨ। ਸ਼ਬਦ ਹੀ ਗੁਰੂ ਹੈ, ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਖੋਜਤ ਖੋਜਤ ਖੋਜ ਵਿਚਾਰਿਓ, ਹਰ ਸੰਤ ਜਨਾ ਪੈ ਆਹ। ਸੋ ਕਾਰ ਸੇਵਾ ਕੀ ਹੈ, ਸੰਤ ਕੀ ਹੈ? ਸੋ ਜੋ ਲਗਾਤਾਰ ਚੱਲਣ ਵਾਲੀ ਚੀਜ਼ ਹੈ, ਜਿਵੇਂ ਧਰਤੀ ਤੇ ਅਸੀਂ ਲੀਕ ਮਾਰੀਏ, ਸੋ ਲੀਕ ਕਦੀ ਖਤਮ ਨਹੀਂ ਹੁੰਦੀ। ਇਹ ਕਾਰ ਸੇਵਾ ਕੀ ਹੈ? ਲਗਾਤਾਰ ਇੱਕ ਰਸ ਚੱਲਣ ਵਾਲੀ ਹੈ। ਸੋ ਇਹ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਕੀ ਪ੍ਰਾਪਤ ਕਰਨਾ ਹੈ, ਸਰੀਰ 'ਚ ਮਿਲੇਗਾ। ਸੋ ਇਹ ਚੱਲਣਾ ਪਏਗਾ, ਲਾਈਨ 'ਚ ਲੱਗਣਾ ਪਏਗਾ। ਕਾਹਲੀ ਨਾ ਕਰ ਤੂੰ। ਰਹਾਉ ਸ਼ਬਦ ਨਾ ਗੁਰਬਾਣੀ 'ਚ ਬਹੁਤ ਆਉਂਦਾ, ਨਿਰੀ ਗੱਡੀ ਭਜਾਈ ਨਹੀਂ ਜਾਣੀ। ਇਹ ਸੋਚਣਾ ਵੀ ਹੈ। ਇਹ ਜੀਵਨ ਰੂਪ ਮਿਲਿਆ ਹੈ, ਇੱਕ ਮਿੰਟ ਸਕਿੰਟ ਘਟ ਰਿਹਾ ਹੈ। ਬੱਚਾ ਨਾ ਪੂਰੀ ਉਮਰ ਲੈ ਕੇ ਪੈਦਾ ਹੁੰਦਾ ਹੈ। ਸੋ ਇਹ ਘੜਾ ਫੁੱਟਿਆ ਹੋਇਆ, ਇੱਕ ਇੱਕ ਬੂੰਦ ਪਾਣੀ ਦੀ ਗਿਰ ਰਹੀ ਹੈ, ਇੱਕ ਇੱਕ ਮਿੰਟ ਸਕਿੰਟ ਸਾਡੀ ਜ਼ਿੰਦਗੀ ਚੋਂ ਲੰਘ ਰਿਹਾ ਹੈ। ਸੋ ਕੀ ਪ੍ਰਾਪਤ ਕਰਨਾ, ਸਭ ਕੁਛ ਇਸ ਸਰੀਰ 'ਚ ਮਿਲੇਗਾ। ਸੋ ਜ਼ਿੰਦਗੀ 'ਚ ਖੋਜਣਾ ਪਏਗਾ। ਸੋ ਅੱਕੈ ਕੇਰੀ ਖੱਖੜੀ, ਕੋਈ ਅੰਬ ਨਾ ਆਖੈ। ਸੋ ਸਾਰੀਆਂ 84 ਲੱਖ ਜੂਨ ਆਪਣੇ ਗੁਣ ਲੈ ਕੇ, ਹੋਂਦ ਲੈ ਕੇ ਪ੍ਰਗਟ ਹੋਈ ਹੈ। ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਇੱਕ ਘੱਟ 84 ਲੱਖ ਸਾਨੂੰ ਸਮਝਾਉਣ ਲਈ ਬਣਾਈ ਹੈ। ਇਹ ਉੱਚੀ ਮਨਾਰ ਹੈ। ਸੋ ਕਿਸੇ ਨੂੰ ਕੈਦ ਕਰਤਾ, ਪਹਿਲਾਂ ਕਿਸੇ ਨੂੰ ਸਜ਼ਾ ਦਿੰਦੇ ਸੀ, ਉੱਚੀ ਮਨਾਰ 'ਚ ਚਾੜ੍ਹ ਦਿੰਦੇ ਸੀ, ਦਰਵਾਜ਼ੇ ਬੰਦ ਕਰ ਦਿੰਦੇ ਸੀ, ਉੱਪਰ ਹੀ ਪੂਰਾ ਹੋ ਜੇ। ਸੋ ਉਹਦਾ ਗੁਰੂ ਪੂਰਾ ਸੀ, ਉਹ ਜੋ ਸਾਧੂ ਸੀ, ਕਹਿੰਦਾ ਮੇਰੀ ਚੀਚੀ 'ਚ, ਪਰਮੇਸ਼ਰ ਦੀ ਚੀਚੀ 'ਚ ਇਹ ਮੁੰਦਰੀ ਪਾ ਦਿਓ। ਕਹਿੰਦਾ ਇਹ ਕਿਵੇਂ ਫੱਕਰ ਬੋਲ ਰਿਹਾ ਹੈ? ਇਹ ਪਰਮੇਸ਼ਰ ਦੀ, ਰੱਬ ਦੀ ਚੀਚੀ 'ਚ, ਉਂਗਲੀ 'ਚ ਮੁੰਦਰੀ ਪਾ ਦਿਓ, ਇਹ ਕਿੰਨਾ ਝੂਠ ਬੋਲ ਰਿਹਾ, ਤੂੰ ਰੱਬ ਹੋ ਗਿਆ? ਸੋ ਕਹਿੰਦੇ ਇਹਨੂੰ ਫਾਂਸੀ ਲਾ ਦਿਓ, ਇਹਨੂੰ ਉੱਚੀ ਮਨਾਰ 'ਚ ਕੈਦ ਕਰ ਦਿਓ, ਆਪੇ ਹੀ ਮਰ ਜਾਏਗਾ। ਸੋ ਪਰਮੇਸ਼ਰ ਦੀ ਆਵਾਜ਼ ਆਈ, ਤੂੰ ਗੌਰ ਨਾਲ ਖੋਜ ਕਰੀਂ, ਤੇਰੀ ਸਹਾਇਤਾ ਕਰਾਂਗਾ। ਸੋ ਉੱਚੀ ਮਨਾਰ ਸੀ, ਸਾਰੇ ਦਰਵਾਜ਼ੇ ਬੰਦ ਸੀ, 200-250 ਫੁੱਟ ਉੱਚੀ ਸੀ। ਸੋ ਉਹ ਵੇਖਦਾ ਰਿਹਾ, ਵੇਖਦਾ ਰਿਹਾ। ਇੱਕ ਮੱਕੜੀ ਆਈ, ਉਹਦੇ ਮੂੰਹ 'ਚ ਧਾਗਾ ਹੈ, ਜਿਵੇਂ ਆਪਣੇ ਰੀਲ ਦਾ ਕੱਪੜੇ ਸੀਣ ਵਾਲਾ ਨਾ ਧਾਗਾ ਹੈ। ਸੋ ਉਹ ਇਹ ਕੀੜੀਆਂ ਨਾ ਆਪਣੇ ਤੋਂ ਵੱਧ 10 ਗੁਣਾ ਵਜ਼ਨ ਖਿੱਚ ਲੈਂਦੀਆਂ ਹਨ। ਪਰਮੇਸ਼ਰ ਨੇ ਜੁਗਤ ਭੁਗਤ ਬਣਾਈ ਹੈ, ਇੱਕ ਸਮਝਾਉਣ ਦਾ ਤਰੀਕਾ ਹੈ। ਸੋ ਜਿਸ ਨੂੰ ਉਹ ਸਾਈਂ ਰੱਖਦਾ ਹੈ, ਰੱਬ ਰੱਖਦਾ, ਉਹਨੂੰ ਕੋਈ ਮਾਰ ਨਹੀਂ ਸਕਦਾ। ਸੋ ਇੱਕ ਮੱਕੜੀ ਆਈ, ਉਹਦੇ ਮੂੰਹ 'ਚ ਧਾਗਾ ਹੈ ਰੀਲ ਵਾਲਾ, ਕੱਪੜੇ ਸਿਉਣ ਵਾਲੀ। ਸੋ ਉਹ ਖਿੱਚਦਾ ਰਿਹਾ ਧਾਗਾ।
ਸੋ ਉਹਦੇ ਮਗਰ ਇੱਕ ਡੋਰ, ਜੋ ਪਤੰਗ ਵਾਲੀ ਡੋਰ ਹੁੰਦੀ ਹੈ, ਪੱਕਾ ਧਾਗਾ ਬੱਝਾ ਹੋਇਆ ਹੈ। ਉਹਦੇ ਬਾਅਦ ਜੋ ਰੱਸੀ ਹੈ, ਜੋ ਆਪਣੀ ਦੌਣ ਹੁੰਦੀ ਹੈ ਮੰਜੇ ਦੀ, ਉਹ ਬੱਝੀ ਹੋਈ ਹੈ। ਦੌਣ ਦੀ ਮੰਜੀ ਦੇ ਨਾਲ ਮਗਰ ਮੋਟਾ ਰੱਸਾ ਬੱਝਾ ਹੈ। ਸੋ ਖਿੱਚਦਾ ਰਿਹਾ ਉਹ ਰੀਲ ਨੂੰ, ਫਿਰ ਪਤੰਗ ਵਾਲੀ ਡੋਰ ਆ ਗਈ, ਫਿਰ ਉਹ ਰੱਸੀ ਆ ਗਈ ਜਿਹੜਾ ਮੰਜੇ ਦੀ ਵਾਣ ਹੁੰਦੀ ਹੈ, ਬਾਅਦ ਵਿੱਚ ਮੋਟਾ ਰੱਸਾ ਆ ਗਿਆ, ਗੰਢਾਂ ਬੱਝੀਆਂ ਹਨ। ਸੋ ਪਹਿਰੇਦਾਰ ਵੀ ਥੱਲੇ ਸੌਂ ਗਏ ਵੀ ਇੱਥੋਂ ਅੱਜ ਤੱਕ ਮਨਾਰ, ਉੱਚੀ ਮਨਾਰ ਤੋਂ ਕੋਈ ਨਹੀਂ ਬਚਿਆ, ਇਹਨੇ ਤੇ ਗੱਡੀ ਕਰ ਹੀ ਚਲਾਣਾ ਕਰ ਹੀ ਜਾਣਾ ਹੈ 2-4 ਦਿਨਾਂ ਨੂੰ। ਸੋ ਉਹਨੇ ਉੱਪਰੋਂ ਲਮਕਿਆ ਹੌਲੀ ਹੌਲੀ, ਸੋ ਥੱਲੇ ਉਤਰ ਗਿਆ। ਪਹਿਰੇਦਾਰ ਵੀ ਸੁੱਤੇ ਹਨ, ਬਚ ਗਿਆ। ਜਿਸ ਨੂੰ ਮਾਲਕ ਰੱਖਦਾ ਹੈ ਨਾ। ਇਹ ਕਥਾ ਕਹਾਣੀਆਂ, ਤਸਵੀਰਾਂ, ਇਹ ਇੰਡੀਆ ਦੇਸ਼ ਹੈ। ਜਿਵੇਂ ਪਹਿਲੋਂ ਅਸੀਂ KG 'ਚ ਹੁੰਦੇ ਹਾਂ, ਨਰਸਰੀ, ਹੌਲੀ ਹੌਲੀ। ਸੋ ਅਸੀਂ ਅਣਜਾਣ ਹਾਂ, ਬੱਚੇ ਹਾਂ। ਸੋ ਸਤਿਗੁਰ ਆਖੈ ਕਾਰ, ਸੋ ਕਾਰ ਕਮਾਈਐ। ਕੀ ਕਾਰ ਕਰਨੀ ਪਏਗੀ? ਗੁਰੂ ਦੇ ਆਖੇ ਲੱਗਣਾ ਪਏਗਾ। ਪਿਤਾ ਕਹਿੰਦਾ, ਮੈਨੂੰ ਪਿਤਾ ਪਿਤਾ ਆਖਣ ਦਾ ਤਾਂ ਹੀ ਹੱਕ ਹੈ ਜੇ ਮੇਰੇ ਆਖੇ ਲੱਗਣਾ ਹੈ। ਸੋ ਇਹ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਸੋ ਖੋਜ ਕਰਨੀ ਪਏਗੀ। ਮਾਥੈ ਜੋ ਤੁਰ ਲਿਖਿਆ ਸੋ ਮੇਟ ਨਾ ਸਕੈ ਕੋਇ। ਇੱਥੇ ਸਾਡਾ ਸਾਰਾ ਸਰਕਲ ਹੈ, ਉੱਪਰ ਆ ਠਾਕਰ ਹੈ, ਇੱਥੇ ਹੈ ਕੰਪਿਊਟਰ। ਪਰਮੇਸ਼ਰ ਆਪਣਾ ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਕਹਿੰਦਾ ਮੈਨੂੰ ਲਾਂਭਾ ਦਿਓ, ਖੋਜਣਾ ਪਏਗਾ। ਜਿੱਥੇ ਲਿੱਦ ਹੈ ਉੱਥੇ ਘੋੜੇ ਜ਼ਰੂਰ ਹਨ, ਜਿੱਥੇ ਧੂੰਆਂ ਹੈ ਜ਼ਰੂਰ ਅੱਗ ਹੈ। ਸੋ ਜੇ ਸਾਨੂੰ ਇਸਤਰੀ ਇਸਤਰੀ ਦਿਸੇ, ਮਰਦ ਮਰਦ ਦਿਸੇ, ਨਹੀਂ, ਅੱਖਾਂ ਦਾ ਇਲਾਜ ਕਰਨਾ ਪਏਗਾ। ਅੱਖਾਂ 'ਚ ਮੋਤੀਆ ਆਇਆ ਹੋਇਆ ਹੈ, ਹੰਕਾਰ ਦਾ ਮੋਤੀਆ ਆਇਆ ਹੈ। ਸੋ ਇਹ ਇਸਤਰੀ ਪੁਰਸ਼ ਇੱਕ ਦਿਸੇ, ਸਾਰੇ ਅਸੀਂ ਮਨੁੱਖ ਹਾਂ, ਸਾਡੀ ਜਾਤ ਇੱਕ ਹੈ, ਸੋ ਸਾਡਾ ਧਰਮ ਇੱਕ ਹੈ। ਸੋ ਮਿਰਚ ਦਾ ਧਰਮ ਕੀ ਹੈ? ਮਿਰਚ ਕੌੜੀ ਹੋਣੀ ਚਾਹੀਦੀ ਹੈ। ਸੋ ਸਾਰੇ ਪਰਮੇਸ਼ਰ ਦੀ ਰਜ਼ਾ 'ਚ ਚੱਲ ਰਹੇ ਹਨ। ਅਸੀਂ ਵੀ ਉਹਦਾ ਭਾਣਾ, ਉਹਦਾ ਕਾਨੂੰਨ ਸਮਝਣਾ ਪਏਗਾ, ਖੋਜਣਾ ਪਏਗਾ। ਸੋ ਸਾਰਾ ਕੁਝ ਘਟੰਤ ਹੈ, ਸਭ ਕੁਝ ਘਟ ਰਿਹਾ ਹੈ। ਸਾਡੀ ਵੀ ਉਮਰ ਘਟ ਰਹੀ ਹੈ, ਅਸੀਂ ਮੌਤ ਵੱਲ ਜਾ ਰਹੇ ਹਾਂ। ਪੱਕਾ ਘਰ ਕਿੱਥੇ ਹੈ? ਪੱਕਾ ਘਰ ਸਾਡਾ ਸ਼ਮਸ਼ਾਨ ਘਾਟ 'ਚ ਹੈ। ਸੋ ਉੱਥੇ ਫਲਾਈਟ ਚੜ੍ਹੇਗੀ, ਇਹ ਵੀਜ਼ਾ ਲੱਗੇਗਾ, ਫਿਰ ਸਿਟੀਜ਼ਨ ਮਿਲੇਗੀ, ਫਿਰ ਪੀਆਰ ਮਿਲੇਗੀ, ਪੱਕਾ ਉੱਥੇ ਘਰ ਹੈ। ਕੋਈ ਕਬਜ਼ਾ ਨਹੀਂ ਕਰਨਾ ਤੇਰੀ ਜਗ੍ਹਾ ਤੇ। ਅਸੀਂ ਜਾ ਰਹੇ ਹਾਂ, ਮੌਤ ਵੱਲ ਨੂੰ ਜਾ ਰਹੇ ਹਾਂ। ਸੋ ਜਦੋਂ ਇਹ ਡੈਥ ਨੂੰ, ਮੌਤ ਨੂੰ ਸਮਝ ਲਾਂਗੇ, ਫਿਰ ਜੀਵਨ ਬਾਜੀ ਠੀਕ ਹੋਏਗੀ। ਇਹ ਔਰੰਗਜ਼ੇਬ ਨਾਥ ਜੀਵਨ ਦੀ ਆਸਾ ਛੱਡ ਕੇ ਅਸੀਂ ਫਿਰ ਪਾਪ ਨਹੀਂ ਕਰਾਂਗੇ। ਆਪਣੇ ਪਿਤਾ ਨੂੰ ਮੌਤ ਦੇ ਘਾਟ ਉਤਾਰਤਾ, ਆਪਣੀ ਭੈਣ ਨੂੰ, ਭਰਾ ਨੂੰ ਕਤਲ ਕਰਤਾ, ਸਿਰਫ ਕੁਰਸੀ ਪਿੱਛੇ, ਰਾਜ ਪਿੱਛੇ। ਸੋ ਉਹਨੇ ਜੀਵਨ ਦੀ ਆਸਾਂ ਲਾਈਆਂ ਸੀ। ਜੀਵਨ ਆਸਾਂ ਛੱਡ ਕੇ, ਇਹ A2 ਗੱਲ ਸਮਝ ਕੇ, ਪੰਡਤ ਬੁੱਧੀ ਬਣ ਕੇ ਜੀਵਨ ਜੀਣਾ ਪਏਗਾ। ਇੱਕ ਪੈਸਾ ਹੋਏ 999 ਪੈਸੇ ਆ ਕੰਪਿਊਟਰ ਉੱਪਰ ਖੁੱਲ੍ਹੇ। ਸੋ ਇਹ ਲੂਣ ਦੀ ਡਲੀ ਇਹ ਅੰਤ ਲੈਣ ਗਈ, ਸੋ ਵਿੱਚ ਹੀ ਖੁਰ ਗਈ। ਕੀ ਪ੍ਰਾਪਤ ਕਰਨਾ ਹੈ? ਸੰਸਾਰ ਭਰਿਆ ਪਿਆ ਹੈ। ਸੋ ਆਪਣੇ ਆਪ ਨੂੰ ਮੈਂ ਜਾਣਦਾ ਹਾਂ, ਕੀ ਪ੍ਰਾਪਤ ਕਰਨਾ ਹੈ। ਆਪਣੇ ਹੱਥ ਡੋਰ ਰੱਖਣੀ ਹੈ ਜੀ। ਪਰਮੇਸ਼ਰ ਹੱਥਾਂ ਪੈਰਾਂ ਤੋਂ ਨੇੜੇ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।